ਤੋ ਭਾਈ ਨੰਦ ਲਾਲ ਜੀ ਕਹਿੰਦੇ ਕਿ ਮਨੁੱਖ ਨੂੰ ਦੋ ਚੀਜ਼ਾਂ ਹਮੇਸ਼ਾ ਸਤਾਉਂਦੀਆਂ ਰਹਿੰਦੀਆਂ ਨੇ, ਇੱਕ ਲੰਘੇ ਹੋਏ ਸਮੇਂ ਦੇ ਪਛਤਾਵੇ, ਲੰਘੇ ਹੋਏ ਸਮੇਂ ਦੀਆਂ ਯਾਦਾਂ ਤੇ ਆਉਣ ਵਾਲੇ ਸਮੇਂ ਦੀ ਚਿੰਤਾ। ਲੰਘੇ ਹੋਏ ਸਮੇਂ ਦੀਆਂ ਯਾਦਾਂ, ਪਛਤਾਵੇ ਤੇ ਆਉਣ ਵਾਲੇ ਸਮੇਂ ਦੀ ਚਿੰਤਾ। ਤੋ ਕਹਿੰਦੇ ਸਾਰੀ ਜ਼ਿੰਦਗੀ ਮਨੁੱਖ ਕਾਲ ਦੀ ਗੁਲਾਮੀ ਕਰਦਾ ਰਹਿੰਦਾ ਏ, ਸਮੇਂ ਦੀ ਗੁਲਾਮੀ ਕਰਦਾ ਰਹਿੰਦਾ ਏ, ਪਰ ਅਕਾਲ ਲਈ ਉਹ ਆਪਣਾ ਜਿਹੜਾ ਕੀਮਤੀ ਮਨ ਹੈ, ਜਿਹੜਾ ਪਰਮਾਤਮਾ ਨੇ ਬਣਾਇਆ ਏ, ਕੀਮਤੀ ਆਤਮਾ ਬਣਾਈ ਹੈ, ਕਿ ਉਸ ਅਕਾਲ ਨੂੰ ਯਾਦ ਕਰੇ। ਕਾਲ ਨੂੰ ਸਾਰੇ ਯਾਦ ਕਰਦੇ ਨੇ, ਸਮੇਂ ਨੂੰ ਸਾਰੇ ਯਾਦ ਕਰਦੇ ਨੇ, ਕੋਈ ਐਸਾ ਮਨੁੱਖ ਨਹੀਂ ਜੋ ਸਮੇਂ ਨੂੰ ਨਾ ਯਾਦ ਕਰਦਾ ਹੋਵੇ। ਲੰਘੇ ਹੋਏ ਸਮੇਂ ਨੂੰ ਕੋਈ ਮਨੁੱਖ ਭੁੱਲ ਨਹੀਂ ਸਕਦਾ, ਕਿਸੇ ਮਨੁੱਖ ਦੇ ਹਿਰਦੇ ਵਿੱਚੋਂ ਵਿਸਰ ਨਹੀਂ ਸਕਦਾ। ਇਹ ਹੈ ਕਾਲ ਦਾ ਜਿਹੜਾ ਵਿਧੀ ਵਿਧਾਨ ਬਣਿਆ ਹੈ, ਜਿਹਤੋਂ ਕੋਈ ਬਚ ਨਹੀਂ ਸਕਦਾ। ਤੇ ਇਸੇ ਤਰ੍ਹਾਂ ਆਉਣ ਵਾਲਾ ਸਮਾਂ ਕਿਹੋ ਜਿਹਾ ਹੋਵੇਗਾ, ਇਹ ਚਿੰਤਾ ਵੀ ਮਨੁੱਖ ਨੂੰ ਅੱਠੇ ਪਹਿਰ ਖਾਂਦੀ ਰਹਿੰਦੀ ਹੈ। ਤੇ ਭਾਈ ਨੰਦ ਲਾਲ ਜੀ ਕਹਿੰਦੇ ਕਿ ਜਿਹੜਾ ਸਮੇਂ ਨੂੰ ਬਣਾਉਣ ਵਾਲਾ ਏ, ਜਿਹੜਾ ਇਸ ਕਾਲ ਨੂੰ ਬਣਾਉਣ ਵਾਲਾ ਏ, ਜਿਹਦੇ ਹੱਥ ਵਿੱਚ ਕਾਲ ਖੜ੍ਹਾ ਏ। ਜਿਵੇਂ ਰਾਵਣ ਬਾਰੇ ਇੱਕ ਬੜੀ ਸੁੰਦਰ ਗੱਲ ਕਰੀ ਜਾਂਦੀ ਸੀ, ਉਹ ਇੱਕ ਸਮਝਾਉਣ ਦਾ ਪ੍ਰਤੀਬਿੰਬ ਸੀ ਕਿ ਰਾਵਣ ਨੇ ਇੰਨੀ ਭਗਤੀ ਕਰ ਲਈ ਸੀ ਕਿ ਉਹਨੇ ਕਾਲ ਨੂੰ ਮੰਜੇ ਦੇ ਪਾਵੇ ਨਾਲ ਬੰਨ੍ਹ ਲਿਆ ਸੀ। ਉਹ ਇੱਕ ਸਮਝਾਉਣ ਦਾ ਯਤਨ ਹੈ ਮਨੁੱਖ ਨੂੰ ਕਿ ਮਨੁੱਖ ਬੰਦਗੀ ਨਾਲ, ਭਗਤੀ ਨਾਲ ਇੰਨੀ ਉੱਚੀ ਅਵਸਥਾ ਕਰ ਸਕਦਾ ਏ। ਤੋ ਜਿਹੜਾ ਕਾਲ ਨੂੰ ਬਣਾਉਣ ਵਾਲਾ ਪਰਮਾਤਮਾ ਏ, ਜਿਹਨੇ ਇਹ ਸਮੇਂ ਦੇ ਅਨੁਸਾਰ ਸਾਰੇ ਸੰਸਾਰ ਨੂੰ ਚਲਾਇਆ ਏ, ਕਿਉਂਕਿ ਸਾਰਾ ਸੰਸਾਰ ਸਮੇਂ ਦੇ ਅਨੁਸਾਰ ਹੀ ਚੱਲਦਾ ਹੈ। ਪਰਮਾਤਮਾ ਨੇ ਕਾਲ ਬਣਾ ਦਿੱਤਾ, ਉਹ ਕਾਲ ਜਿਹੜਾ ਸਮਾਂ ਏ ਉਹ ਸਾਰੇ ਸੰਸਾਰ ਨੂੰ ਚਲਾਈ ਜਾਂਦਾ ਏ। ਸੋ ਸਤਿਗੁਰੂ ਜੀ ਕਹਿੰਦੇ ਕਿ ਜਿਹਨੇ ਕਾਲ ਨੂੰ ਬਣਾਇਆ ਏ, ਜਿਹਨੇ ਐਡੇ ਸ਼ਕਤੀਸ਼ਾਲੀ ਸਭ ਤੋਂ ਪ੍ਰਮੁੱਖ ਚੀਜ਼ ਸਮੇਂ ਨੂੰ ਬਣਾਇਆ ਏ, ਉਹਨੂੰ ਮਨੁੱਖ ਯਾਦ ਕੋਈ ਨਹੀਂ ਕਰਦਾ। ਸੋ ਇਸ ਕਰਕੇ ਸਾਡੇ ਵਿੱਚ ਜੋ ਜੈਕਾਰਾ ਏ ਉਹਦੇ ਵਿੱਚ ਵੀ ਅਕਾਲ ਸ਼ਬਦ ਜੋੜਿਆ ਗਿਆ ਏ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਅਕਾਲ ਹੀ ਸੱਚ ਹੈ, ਕਾਲ ਸੱਚ ਨਹੀਂ, ਸਮਾਂ ਸੱਚ ਨਹੀਂ। ਸਮੇਂ ਨੇ ਤਾਂ ਮਿਟ ਜਾਣਾ ਏ, ਸਮੇਂ ਨੇ ਖਤਮ ਹੋ ਜਾਣਾ ਏ। ਸਮਾਂ ਤਾਂ ਪਰਮਾਤਮਾ ਨੇ ਬਣਾਇਆ ਏ, ਕਾਲ ਤੇ ਪਰਮਾਤਮਾ ਨੇ ਬਣਾਇਆ ਏ, ਪਰ ਉਹ ਅਕਾਲ ਜੋ ਇਸ ਨੂੰ ਬਣਾਉਣ ਵਾਲਾ ਪਰਮਾਤਮਾ ਹੈ, ਵਾਹਿਗੁਰੂ ਹੈ, ਉਹ ਸਦੀਵੀ ਹੈ, ਉਹ ਹਮੇਸ਼ਾ ਹੈ, ਉਹ ਸੱਚ ਹੈ। ਸੋ ਸਤਿਗੁਰੂ ਜੀ ਕਹਿੰਦੇ ਨੇ ਕਿ ਪਰਮਾਤਮਾ ਸਮੇਂ ਤੋਂ ਰਹਿਤ ਹੈ, ਉਹ ਅਕਾਲ ਹੈ। ਮੂਰਤ, ਮੂਰਤ ਤੋਂ ਭਾਵ ਕਿ ਉਹ ਹੈ, ਇਹ ਨਹੀਂ ਕਿ ਉਹ ਬਣਾ ਕੇ ਇਸ ਸੰਸਾਰ ਤੋਂ ਵੱਖ ਹੋ ਗਿਆ ਜਾਂ ਇਸ ਸੰਸਾਰ ਤੋਂ ਪਰੇ ਬੈਠਾ ਹੈ, ਬਿਰਾਜਮਾਨ ਹੈ। ਮੂਰਤ ਤੋਂ ਭਾਵ ਦੂਸਰੇ ਇਹ ਵੀ ਨੇ, ਕਿਉਂਕਿ ਮੂਰਤ ਤੋਂ ਜੇਕਰ ਅਸੀਂ ਗਹਿਰਾਈ ਦੇ ਨਾਲ ਅਰਥ ਕਰੀਏ, ਮੂਰਤ ਹੁੰਦਾ ਏ ਜੋ ਚੀਜ਼ ਹੋਂਦ ਰੱਖਦੀ ਹੋਵੇ, ਜਿਵੇਂ ਅਸੀਂ ਬਹੁਤ ਡੂੰਘੀ ਵਿਚਾਰ ਹੈ ਇਹ, ਮੂਰਤ ਤੇ ਅਮੂਰਤ ਵਿਚਾਰ ਪੜ੍ਹਦੇ ਹਾਂ ਕਿ ਇੱਕ ਮੂਰਤ ਵਿਚਾਰ ਹੁੰਦੇ ਨੇ, ਇੱਕ ਅਮੂਰਤ ਹੁੰਦੇ ਨੇ। ਮੂਰਤ ਤੋਂ ਭਾਵ ਜਿਸ ਚੀਜ਼ ਦੀ ਹੋਂਦ ਹੋਵੇ ਉਹਨੂੰ ਕਿਹਾ ਜਾਂਦਾ ਹੈ ਮੂਰਤ। ਸੋ ਸਤਿਗੁਰੂ ਜੀ ਕਹਿੰਦੇ ਕਿ ਇਹ ਨਹੀਂ, ਕੋਈ ਪਰਮਾਤਮਾ ਤੇ ਸ਼ੰਕਾ ਨਹੀਂ ਕਰ ਸਕਦਾ, ਕੋਈ ਪਰਮਾਤਮਾ ਨੂੰ ਚੈਲੰਜ ਨਹੀਂ ਕਰ ਸਕਦਾ, ਕੋਈ ਇਹ ਨਹੀਂ ਕਹਿ ਸਕਦਾ ਕਿ ਪਰਮਾਤਮਾ ਨਹੀਂ ਹੈ। ਸਤਿਗੁਰੂ ਜੀ ਕਹਿੰਦੇ ਹੈ, ਉਹਦੀ ਹੋਂਦ ਹੈ, ਕੋਈ ਮਨੁੱਖ ਇਸ ਤੋਂ ਮੁਨਕਰ ਨਹੀਂ ਹੋ ਸਕਦਾ। ਹਾਂ, ਮਾਨਸਿਕ ਤੌਰ ਤੇ ਜਦੋਂ ਮਨੁੱਖ ਦੇ ਮਨ ਨੂੰ ਗਿਆਨ ਨਾ ਹੋਵੇ, ਅਗਿਆਨ ਦੇ ਹਨੇਰੇ ਦੇ ਵਿੱਚ ਮਨੁੱਖ ਟੱਕਰਾਂ ਮਾਰ-ਮਾਰ ਕੇ ਇਹ ਕਹਿ ਸਕਦਾ ਹੈ ਕਿ ਪਰਮਾਤਮਾ ਨਹੀਂ ਹੈ। ਸਤਿਗੁਰੂ ਜੀ ਤਾਂ ਕਹਿੰਦੇ ਨੇ ਕਿ ਕਲਯੁਗ ਦੇ ਵਿੱਚ ਪਰਮਾਤਮਾ ਨੇ ਐਸਾ ਕਲਯੁਗ ਦਾ ਜੋ ਸਮਾਂ ਹੈ, ਇਹਦਾ ਵਿਧੀ ਵਿਧਾਨ ਪਰਮਾਤਮਾ ਨੇ ਬਣਾਇਆ ਏ ਕਿ ਮਨੁੱਖ ਪਰਮਾਤਮਾ ਨੂੰ ਮੁਨਕਰ ਹੋ ਜਾਣਗੇ। ਮਨੁੱਖ ਨੇ ਜਿਹੜੇ ਉਹਨਾਂ ਦਾ ਮਨ ਨੂੰ ਇਸ ਤਰ੍ਹਾਂ ਦੁਨਿਆਵੀ ਵਿਚਾਰ ਹਾਵੀ ਹੋ ਜਾਵੇਗੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਨਿੰਦਾ, ਚੁਗਲੀ, ਦਵੈਸ਼, ਜਿੰਨੇ ਵੀ ਪਾਪ ਨੇ ਸਾਰੇ ਇਸ ਤਰ੍ਹਾਂ ਮਨੁੱਖ ਦੇ ਹਿਰਦੇ ਤੇ ਪਰਿਵਰਤਿਤ ਹੋ ਜਾਣਗੇ ਕਿ ਮਨੁੱਖ ਪਰਮਾਤਮਾ ਤੋਂ ਮੁਨਕਰ ਹੋ ਜਾਵੇਗਾ। ਪਰ ਉਹ ਮੁਨਕਰ ਹੋਣਾ ਅਗਿਆਨ ਦੇ ਵਿੱਚ ਹੈ। ਹੁਣ ਸਾਨੂੰ ਬਹੁਤ ਸਾਰੇ ਤਾਰਕਿਕ ਮਨੁੱਖ ਮਿਲਦੇ ਨੇ, ਉਹ ਕਹਿ ਦਿੰਦੇ ਨੇ ਕਿ ਅਸੀਂ ਬੜਾ ਗਿਆਨ ਇਕੱਠਾ ਕਰਿਆ ਤੇ ਅਸੀਂ ਇਹ ਨਤੀਜੇ ਤੇ ਪਹੁੰਚੇ ਹਾਂ ਕਿ ਪਰਮਾਤਮਾ ਹੈ ਨਹੀਂ। ਹੁਣ ਉਹ ਗਿਆਨ ਉਹਨਾਂ ਨੇ ਕਿੱਥੋਂ ਇਕੱਠਾ ਕਰਿਆ ਏ? ਕੋਈ ਇਹ ਥੋੜ੍ਹੀ ਹੈ ਕਿ ਉਹਨਾਂ ਦੀ ਅੰਦਰ ਦੀ ਅੱਖ ਖੁੱਲ੍ਹ ਗਈ। ਜਿਹੜਾ ਤੀਸਰਾ ਨੇਤਰ ਹੈ ਜੋ ਧਰਮ ਦੀ ਦੁਨੀਆ ਦੇ ਵਿੱਚ ਮੰਨਿਆ ਜਾਂਦਾ ਹੈ, ਦੋ ਨੇਤਰ ਤੇ ਸਾਨੂੰ ਉਹ ਨੇ ਜੋ ਸੰਸਾਰ ਵਿਖਾਈ ਦਿੰਦਾ ਹੈ ਜਿਨ੍ਹਾਂ ਤੋਂ, ਤੀਸਰਾ ਨੇਤਰ ਜੋ ਮਸਤਕ ਦੇ ਉੱਪਰ ਮੰਨਿਆ ਜਾਂਦਾ ਹੈ, ਅਸਲ ਦੇ ਵਿੱਚ ਉਹ ਕੋਈ ਇਹ ਨਹੀਂ ਕਿ ਆਕਾਰ ਰੂਪ ਨੇਤਰ ਹੈ, ਉਹ ਨੇਤਰ ਉਹ ਹੈ ਜਿਹਦੇ ਨਾਲ ਪਰਮਾਤਮਾ ਵਿਖਾਈ ਦਿੰਦਾ ਹੈ। ਉਹਨੂੰ ਕਹਿੰਦੇ ਨੇ ਕਿ ਇਸ ਮਨੁੱਖ ਦਾ ਤੀਜਾ ਨੇਤਰ ਖੁੱਲ੍ਹ ਗਿਆ, ਇਹਨੂੰ ਪਰਮਾਤਮਾ ਵਿਖਾਈ ਦੇਣ ਲੱਗ ਗਿਆ। ਹੁਣ ਜਿਹਦਾ ਤੀਸਰਾ ਨੇਤਰ ਖੁੱਲ੍ਹਿਆ ਹੀ ਕੋਈ ਨਹੀਂ, ਉਹ ਜੇ ਪਰਮਾਤਮਾ ਦੀ ਹੋਂਦ ਤੋਂ ਇਨਕਾਰੀ ਹੁੰਦਾ ਏ।